Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਕਲਯੁਗ ਦਾ ਅੰਤ ਕਿਵੇਂ ਹੋਵੇਗਾ? ਪੁਰਾਤਨ ਗ੍ਰੰਥਾਂ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਸੱਤ ਸੂਰਜ ਹੋਣਗੇ। ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਵਿਚਾਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਸ਼ਾਇਦ ਤੁਸੀਂ ਉਹ ਵੀਡੀਓ ਜਿਹੜੀ ਹੈ ਬਿਲਕੁਲ ਦੇਖੀ ਹੋਵੇਗੀ। ਜੇ ਨਹੀਂ ਵੇਖੀ ਤਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਗੌਰ ਫਰਮਾਇਓ। ਸਾਧ ਸੰਗਤ, ਇੱਕ ਵੀਰ ਨੇ ਬਹੁਤ ਸੋਹਣਾ ਬੋਲਿਆ ਹੈ ਤੇ ਉਹਨੇ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਬਾਖੂਬੀ ਸਾਂਝੀਆਂ ਕੀਤੀਆਂ ਨੇ। ਸਾਧ ਸੰਗਤ, ਉਸ ਵੀਰ ਨੇ ਇਹ ਗੱਲ ਲਿਖੀ ਏ, ਕਹਿੰਦਾ ਕਲਯੁੱਗ ਦਾ ਅੰਤ ਹੋਵੇਗਾ ਤੇ ਪੁਰਾਤਨ ਗ੍ਰੰਥਾਂ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਸੱਤ ਸੂਰਜ ਹੋਣਗੇ ਜਿਸ ਦਿਨ ਕਲਯੁੱਗ ਦਾ ਅੰਤ ਹੋਵੇਗਾ। ਜਿਸ ਦਿਨ ਸੱਤ ਸੂਰਜਾਂ ਦਾ ਘੇਰਾ ਬਣੇਗਾ ਤੇ ਉਸ ਦਿਨ ਸਮਝ ਲੈਣਾ ਪਏਗਾ ਸਾਨੂੰ ਵੀ ਹੁਣ ਕਲਯੁੱਗ ਦਾ ਅੰਤ ਆ ਚੁੱਕਿਆ ਹੈ। ਕੁਝ ਤਸਵੀਰ ਵੀ ਜਿਹੜੀ ਆ ਉਸ ਨੇ ਸਾਂਝੀ ਕੀਤੀ ਹੈ, ਨਾਲ ਉਹਨੇ ਪੁਰਾਤਨ ਗ੍ਰੰਥਾਂ ਦਾ ਹਵਾਲਾ ਦਿੱਤਾ ਹੈ। ਬਹੁਤ ਸੋਹਣੀ ਜਾਣਕਾਰੀ ਹੈ। ਪਰ ਸਾਧ ਸੰਗਤ, ਜੇ ਆਪਾਂ ਗੱਲ ਕਰੀਏ ਵੀ ਸੱਤ ਸੂਰਜ, ਭਾਵ ਜਿਹੜੀ ਕਲਯੁੱਗ ਦੀ ਹਜੇ ਉਮਰ ਹੈ ਉਹ ਤਾਂ ਹਜੇ ਬਹੁਤ ਜ਼ਿਆਦਾ ਪਈ ਹੈ, ਕਿਉਂਕਿ ਕਲਯੁੱਗ ਜਿਹੜਾ ਹੈ ਉਹ ਹਲੇ ਬਚਪਨ ਦੇ ਵਿੱਚ ਹੈ, ਇਹਨੇ ਜਵਾਨੀ ਵਿੱਚ ਵੀ ਜਾਣਾ ਹੈ ਤੇ ਫਿਰ ਬੁਢਾਪੇ ਵਿੱਚ ਵੀ ਜਾਣਾ ਹੈ ਤੇ ਉਸ ਤੋਂ ਬਾਅਦ ਫਿਰ ਸਤਯੁਗ ਦਾ ਜਿਹੜਾ ਹੈ ਉਹ ਸ਼ੁਰੂਆਤ ਤਾਈ ਹੋਣੀ ਹੈ ਸਤਯੁਗ ਦੀ। ਹੁਣ ਇੱਥੇ ਇੱਕ ਬੇਨਤੀ ਕਰਦਾ ਕਿ ਕਲਯੁੱਗ ਜਿਹੜਾ ਹੈ ਉਹ ਅੱਜ ਜ਼ੋਰਾਂ ਤੇ ਹੈ। ਕਲਯੁੱਗ ਕਿਸ ਤਰ੍ਹਾਂ ਨੱਚ ਰਿਹਾ, ਅੱਜ ਸਾਡੇ ਸਿਰਾਂ ਤੇ ਬੈਠ ਕੇ ਨੱਚ ਰਿਹਾ। ਕੋਈ ਗੁਰੂ ਦਾ ਅਦਬ ਨਹੀਂ, ਕੋਈ ਭੈ ਨਹੀਂ। ਆਪਾਂ ਪਹਿਲਾਂ ਵੀ ਇਸ ਵਿਸ਼ੇ ਤੇ ਬੋਲਦੇ ਰਹਿੰਦੇ ਹਾਂ, ਗੱਲਬਾਤ ਜਿਹੜੀ ਆਪਣੀ ਹੋਈ ਹੈ, ਕਿੰਨੀ ਵਾਰ ਇਸ ਵਿਸ਼ੇ ਨੂੰ ਆਪਾਂ ਸਾਂਝਾ ਕੀਤਾ ਹੈ। ਸਾਧ ਸੰਗਤ, ਰੱਬ ਦਾ ਕੋਈ ਡਰ ਨਹੀਂ, ਕੋਈ ਭੈ ਨਹੀਂ। ਅੱਜ ਹਰ ਇੱਕ ਗੁਰੂ ਘਰਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਕੈਮਰੇ ਲੱਗੇ ਹੋਏ ਨੇ। ਉਹਦਾ ਕਾਰਨ ਕੀ ਹੈ ਕਿ ਲੋਕ ਗੁਰੂ ਤੋਂ ਨਹੀਂ ਡਰ ਰਹੇ, ਲੋਕ ਸਿਰਫ ਕੈਮਰਿਆਂ ਤੋਂ ਡਰ ਰਹੇ ਨੇ। ਸਾਧ ਸੰਗਤ, ਗੁਰੂ ਦਾ ਕਿਸੇ ਨੂੰ ਕੋਈ ਡਰ ਨਹੀਂ, ਕਿਸੇ ਨੂੰ ਕੋਈ ਭੈ ਨਹੀਂ ਹੈ। ਇਹੋ ਹੀ ਤੇ ਕਲਯੁੱਗ ਹੈ। ਇੱਕ ਦੂਜੇ ਤੇ ਲਾਂਛਨ ਲਾਏ ਜਾ ਰਹੇ ਨੇ, ਚਿੱਕੜ ਉਛਾਲੇ ਜਾ ਰਹੇ ਨੇ, ਇੱਕ ਦੂਜੇ ਨੂੰ ਜਿਹੜਾ ਹੈ ਉਹ ਬਰਬਾਦ ਕੀਤਾ ਜਾ ਰਿਹਾ, ਸਕੀਮਾਂ ਲਾਈਆਂ ਜਾ ਰਹੀਆਂ ਨੇ, ਇਹਨੂੰ ਕਿਵੇਂ ਠੱਗਿਆ ਜਾਏ, ਕਿਵੇਂ ਲੁੱਟਿਆ ਜਾਏ। ਇਹੋ ਹੀ ਤੇ ਕਲਯੁੱਗ ਹੈ। ਸਾਧ ਸੰਗਤ, ਜੇ ਕੋਈ ਬੰਦਾ ਅਹੁਦੇ ਤੇ ਹੈ, ਪਾਵਰ ਦੇ ਵਿੱਚ ਹੈ ਤੇ ਉਹ ਬੰਦਾ ਸਕੀਮ ਲਾ ਰਿਹਾ ਵੀ ਤੂੰ ਰਿਸ਼ਵਤ ਕਿਵੇਂ ਲਵਾਂ, ਕਿਵੇਂ ਠੱਗਾਂ ਮੈਂ, ਕਿਵੇਂ ਆਪਣੀ ਕੁਰਸੀ ਤੇ ਬੈਠ ਕੇ ਲੋਕਾਂ ਨੂੰ ਜਿਹੜਾ ਹੈ ਇੱਕ ਆਪਣੇ ਕਲਾਵੇ ਵਿੱਚ ਲਵਾਂ। ਜਦੋਂ ਤੀਹ ਪੈਂਤੀ ਹਜ਼ਾਰ ਰੁਪਈਆ ਤਨਖਾਹ ਲੈਣ ਵਾਲਾ ਬੰਦਾ ਇੱਕ ਦਿਹਾੜੀਦਾਰ ਤੋਂ ਟੇਬਲ ਦੇ ਥੱਲੇ ਦੀ ਜਿਹੜਾ ਹੈ ਪੰਜ ਸੌ ਦੀ ਰਿਸ਼ਵਤ ਲੈਂਦਾ ਤੇ ਉਦੋਂ ਕਾਲਜਾ ਮੂੰਹ ਨੂੰ ਆਉਂਦਾ। ਸਾਧ ਸੰਗਤ, ਕਿਉਂ? ਜਿਹਦਾ ਇੰਨੇ ਪੈਸੇ ਲੈ ਕੇ ਸਰਕਾਰੀ ਖਜ਼ਾਨੇ ਚੋਂ ਢਿੱਡ ਨਹੀਂ ਭਰਿਆ, ਆ ਦਿਹਾੜੀਦਾਰ ਦੇ ਪੰਜ ਸੌ ਨਾਲ ਕੀ ਉਹਦਾ ਢਿੱਡ ਭਰ ਜਾਏਗਾ? ਤੇ ਉਹ ਕੀ ਕੀ ਹੈ? ਉਹ ਇਹੋ ਤੇ ਕਲਯੁੱਗ ਹੈ। ਸਾਧ ਸੰਗਤ, ਕਲਯੁਗ ਤਾਂ ਚੱਲ ਰਿਹਾ ਹੈ ਤੇ ਕਲਯੁਗ ਦਾ ਅੰਤ ਉਸ ਦਿਨ ਹੋਣਾ ਹੈ, ਤੇ ਸਤਿਗੁਰ ਕਹਿੰਦੇ ਉਸ ਦਿਨ ਕਲਯੁਗ ਦਾ ਅੰਤ ਕਰਨ ਦੇ ਲਈ ਪਰਮਾਤਮਾ ਨੂੰ ਖੁਦ ਆਉਣਾ ਪੈਣਾ ਹੈ। ਪਰਮਾਤਮਾ ਖੁਦ ਚੱਲ ਕੇ ਆਏਗਾ ਉਹਦਾ ਅੰਤ ਕਰਨ ਦੇ ਲਈ। ਤੇ ਸਾਧ ਸੰਗਤ, ਉਹਦਾ ਅੰਤ ਕਰਨ ਦੇ ਲਈ ਪਰਮਾਤਮਾ ਨੂੰ ਆਉਣਾ ਪੈਣਾ ਤੇ ਪਰਮਾਤਮਾ ਆ ਕੇ ਉਹਦਾ ਅੰਤ ਕਰੇਗਾ। ਇੱਕ ਨਾਲ ਹੋਰ ਬੇਨਤੀ ਕਰਾਂ ਕਿ ਪਰਮਾਤਮਾ ਦਾ ਅਵਤਾਰ ਹੀ ਤਾਂ ਹੋਣਾ ਹੈ ਕਿਉਂਕਿ ਕਲਯੁਗ ਦਾ ਉਹਨਾਂ ਖੁਦ ਆ ਕੇ ਅੰਤ ਕਰਨਾ ਹੈ। ਸਾਧ ਸੰਗਤ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਅਵਤਾਰ ਹੋਇਆ ਸੀ ਨਾ, ਉਸ ਵਕਤ ਆਸਮਾਨ ਨੇ ਵੀ ਜਿਹੜਾ ਹੈ ਪੁਕਾਰ ਕੀਤੀ, ਧਰਤੀ ਨੇ ਪੁਕਾਰ ਕੀਤੀ, ਧਰਤੀ ਦੇ ਜ਼ਰਰੇ ਜ਼ਰਰੇ ਇੱਕ ਇੱਕ ਟੱਕ ਨੇ ਪੁਕਾਰ ਕੀਤੀ ਕਿ ਸਤਿਗੁਰੂ ਤੁਸੀਂ ਪਧਾਰੋ, ਤੁਹਾਡਾ ਆਉਣਾ ਬਣਦਾ ਹੈ। ਤੇ ਸਤਿਗੁਰੂ ਆਏ। ਸਤਿਗੁਰੂ ਨੇ ਆ ਕੇ ਫਿਰ ਇਸ ਜਲਦੀ ਬਲਦੀ ਧਰਤੀ ਨੂੰ, ਇਸ ਲੁਕਾਈ ਨੂੰ ਜਿਹੜਾ ਹੈ ਸ਼ਾਂਤ ਕੀਤਾ। ਇਹਦੇ ਵਿੱਚ ਕੁਝ ਪਾਪੀ ਸਨ, ਉਹਨਾਂ ਦਾ ਨਾਸ਼ ਕੀਤਾ। ਸਾਧ ਸੰਗਤ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਆਉਣਾ ਤਾਂ ਹੋਇਆ ਸੀ ਕਿਉਂਕਿ ਉਦੋਂ ਹਰ ਇੱਕ ਚੀਜ਼ ਨੇ ਪੁਕਾਰ ਕੀਤੀ, ਸਤਿਗੁਰੂ ਤੁਸੀਂ ਆਓ। ਫਿਰ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਫਿਰ ਸਤਿਗੁਰੂ ਗੁਰੂ ਨਾਨਕ ਸਾਹਿਬ ਆਏ। ਬੇਨਤੀ ਕਰਾਂ, ਕੁਝ ਨਿਸ਼ਾਨੀਆਂ ਨੇ ਕਲਯੁੱਗ ਖਤਮ ਹੋ ਰਿਹਾ, ਕੋਈ ਕਹਿੰਦਾ ਆ ਹੁਣ ਹੋ ਰਿਹਾ, ਕੋਈ ਕਹਿ ਰਿਹਾ ਜੀ ਉਦੋਂ ਹੋਏਗਾ। ਸਾਧ ਸੰਗਤ, ਇਹਦਾ ਬਹੁਤ ਵੱਡਾ ਪਸਾਰਾ ਹਲੇ ਹੋਣਾ, ਹਜੇ ਤੱਕ ਗੱਲ ਹੀ ਕੁਛ ਨਹੀਂ, ਹਾਲੇ ਤਾਂ ਆਪਾਂ ਕੁਛ ਨਹੀਂ ਦੇਖਿਆ, ਇਹ ਗੱਲ ਯਾਦ ਰੱਖਿਓ। ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ।